नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਹਾਂਜੀ ਮੈਡਮ ਜੀ, ਕੀ ਨਾਮ ਹੈ ਤੇ ਕੀ ਡੈਜ਼ਿਗਨੇਸ਼ਨ?
ਮੇਰਾ ਨਾਮ ਹੈ ਜੀ ਡਾਕਟਰ ਜਤਿੰਦਰ ਕੌਰ। ਮੇਰੀ ਡੈਜ਼ਿਗਨੇਸ਼ਨ ਹੈਗੀ ਹੈ ਐਗਰੋ ਮੀਟਰੋਲੋਜਿਸਟ, ਮਤਲਬ ਖੇਤੀ ਮੌਸਮ ਵਿਗਿਆਨੀ।
ਮੌਸਮ ਵਿਭਾਗ ਬਾਰੇ ਕੀ ਕਿਸ ਤਰ੍ਹਾਂ ਦੀ ਜਾਣਕਾਰੀ?
ਆਪਣੇ ਮੌਸਮ ਬਾਰੇ ਜੀ, ਬਠਿੰਡਾ ਵਿੱਚ ਆਉਣ ਵਾਲੇ 4-5 ਦਿਨਾਂ ਵਿੱਚ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ ਤੇ ਆਪਣਾ ਜਿਹੜਾ ਵੱਧ ਤੋਂ ਵੱਧ ਤਾਪਮਾਨ ਹੈ ਉਹ 24 ਤੋਂ 25 ਡਿਗਰੀ ਸੈਲਸੀਅਸ ਦੇ ਵਿੱਚ ਰਹਿਣ ਦਾ ਅਨੁਮਾਨ ਹੈ ਤੇ ਘੱਟ ਤੋਂ ਘੱਟ ਤਾਪਮਾਨ, ਜਿਹਨੂੰ ਆਪਾਂ ਰਾਤ ਦਾ ਤਾਪਮਾਨ ਕਹਿੰਦੇ ਹਾਂ, ਉਹ 3 ਤੋਂ 4 ਡਿਗਰੀ ਰਹਿਣ ਦੀ ਸੰਭਾਵਨਾ ਹੈ ਤੇ ਆਪਣੇ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ ਦੀ ਕੋਈ ਵੀ ਅਨੁਮਾਨ ਨਹੀਂ ਹੈ, ਕੋਈ ਭਵਿੱਖਬਾਣੀ ਨਹੀਂ ਹੈਗੀ, ਮੌਸਮ ਖੁਸ਼ਕ ਹੀ ਰਹੇਗਾ। ਪਰ ਆਪਣੇ ਡੈਂਸ, ਮਤਲਬ ਸੰਘਣੀ ਧੁੰਦ ਦੀ ਵੀ ਕੋਈ ਸੰਭਾਵਨਾ ਨਹੀਂ ਹੈਗੀ। ਬਠਿੰਡਾ ਵਿੱਚ ਤਾਂ ਮੌਸਮ ਸਾਫ਼ ਰਹੇਗਾ ਆਉਣ ਵਾਲੇ ਦਿਨਾਂ ਵਿੱਚ, ਪਰ ਇਸ ਦੇ ਨਾਲ ਲੱਗਦੇ ਕਈ ਜ਼ਿਲ੍ਹਿਆਂ ਦੇ ਵਿੱਚ ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਵੀ ਹੈ ਤੇ ਇਸ ਦੇ ਨਾਲ ਸੰਘਣੀ ਧੁੰਦ ਦੀ ਵੀ ਸੰਭਾਵਨਾ ਹੈ।
ਜੇ ਖੇਤੀ ਦੇ ਬਾਰੇ ਗੱਲ ਕੀਤੀ ਜਾਵੇ ਜਾਂ ਫਸਲਾਂ ਦੇ ਮਾਮਲੇ ਵਿੱਚ, ਇਸ ਮੌਸਮ ਕਿਸ ਤਰ੍ਹਾਂ ਦਾ ਰਹੇਗਾ?
ਖੇਤੀ ਦੇ ਲਈ ਜਿਵੇਂ ਆਪਣਾ ਕਈ ਇਲਾਕਿਆਂ ਵਿੱਚ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ ਜਾਂ ਸ਼ੀਤ ਲਹਿਰ ਚੱਲਣ ਦਾ ਅਨੁਮਾਨ ਹੈ, ਜਿਸ ਦੇ ਨਾਲ ਆਪਣਾ ਘੱਟ ਤੋਂ ਘੱਟ ਤਾਪਮਾਨ ਹੈ ਜਿਹੜਾ ਉਹਦਾ ਨੋਰਮਲ ਦੇ ਨਾਲੋਂ ਆਪਣਾ ਥੱਲੇ ਚਲਾ ਜਾਂਦਾ, ਜਿਸ ਦੇ ਨਾਲ ਫਸਲਾਂ 'ਤੇ, ਸਬਜ਼ੀਆਂ 'ਤੇ, ਬਾਗਬਾਨੀ 'ਤੇ ਉਹਦੇ 'ਤੇ ਡੂੰਘਾ ਅਸਰ ਪੈਂਦਾ ਉਸ ਚੀਜ਼ ਦਾ।
ਜੀ ਜੀ ਜੀ
ਤਾਂ ਉਹਦੇ ਲਈ ਆਪਾਂ ਨੂੰ ਫਸਲਾਂ ਨੂੰ ਹਲਕਾ ਪਾਣੀ ਦੇ ਕੇ, ਜਦੋਂ ਆਪਾਂ ਹਲਕੀ ਸਿੰਚਾਈ ਕਰਦੇ ਹਾਂ ਤਾਂ ਆਪਣਾ ਜ਼ਮੀਨ ਦਾ ਤਾਪਮਾਨ ਵੱਧ ਜਾਂਦਾ ਹੈ ਨੋਰਮਲ ਦੇ ਨਾਲੋਂ ਤੇ ਇਸ ਨਾਲ ਆਪਾਂ ਇਸ ਨੂੰ ਕੋਰੇ ਦੇ ਪ੍ਰਭਾਵ ਤੋਂ ਵੀ ਬਚਾ ਸਕਦੇ ਹਾਂ ਤੇ ਇਸ ਦੇ ਨਾਲ ਹੀ ਆਪਾਂ ਨੂੰ ਸਾਰੀਆਂ ਫਸਲਾਂ ਨੂੰ ਹਲਕਾ ਹਲਕਾ ਪਾਣੀ ਦਿੰਦੇ ਰਹਿਣਾ ਚਾਹੀਦਾ।
ਆਮ ਜਨਤਾ ਦੇ ਕਿੰਨਾ?
ਆਮ ਜਨਤਾ ਦੇ ਲਈ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਹਵਾ ਦੇ ਵਿੱਚ ਹਿਊਮਿਡਿਟੀ ਵੀ ਬਹੁਤ ਜ਼ਿਆਦਾ ਹੈਗੀ ਆ ਤੇ ਆਪਣੇ ਮੌਸਮ ਆਪਾਂ ਕਹਿ ਰਹੇ ਹਾਂ ਵੀ ਧੁੱਪ ਹੈ, ਸਾਫ਼ ਹੈ, ਪਰ ਇਸ ਦੇ ਨਾਲ ਸ਼ੀਤ ਲਹਿਰ ਜੋ ਚੱਲਦੀ ਆ ਉਹਦੇ ਨਾਲ ਠੰਡਕ ਹੈ ਹਵਾ ਦੇ ਵਿੱਚ। ਇਸ ਕਰਕੇ ਆਮ ਜਨਤਾ ਨੂੰ ਵੀ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਤੇ ਆਪਾਂ ਨੂੰ ਗਰਮ ਕੱਪੜੇ ਪਾਉਣੇ ਚਾਹੀਦੇ ਨੇ। ਫਾਲਤੂ ਹਵਾ ਦੇ ਵਿੱਚ ਆਉਣ ਜਾਣ ਤੋਂ, ਟਰੈਵਲ ਕਰਨ ਤੋਂ ਵੀ ਪਰਹੇਜ਼ ਕਰਨਾ ਚਾਹੀਦਾ, ਜਿਸ ਦੇ ਨਾਲ ਆਪਣੇ ਵਾਇਰਲ ਇਨਫੈਕਸ਼ਨ ਹੋ ਰਹੀ ਆ, ਬੱਚਿਆਂ ਨੂੰ ਵੀ ਵਾਇਰਲ ਹੋ ਰਿਹਾ ਹੈ, ਕੋਲਡ ਕਫ ਹੋ ਰਿਹਾ। ਇਸ ਦੇ ਲਈ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਜਿਵੇਂ ਤੁਸੀਂ ਕਿਹਾ ਗਿਆ ਵੀ ਫਸਲਾਂ ਨੂੰ ਜੇ ਕੋਰਾ ਪੈਣ ਦੀ ਸੰਭਾਵਨਾ ਹੋਵੇ, ਪਾਣੀ ਲਾਉਣਾ ਚਾਹੀਦਾ ਹੈ ਤੇ ਤਾਪਮਾਨ ਵੱਧ ਜਾਂਦਾ। ਪਰ ਜਿਵੇਂ ਸ਼ਹਿਰੀ ਇਲਾਕਿਆਂ 'ਚ ਉਹਨਾਂ ਨੂੰ ਨਹੀਂ ਪਤਾ ਹੁੰਦਾ, ਕੋਈ ਬਗੀਚੀ ਲਾਈ ਹੈ, ਉਹ ਕਹਿੰਦੇ ਜੇ ਪਾਣੀ ਲਾਤਾ ਤਾਂ ਠੰਡ ਮਾਰ ਜੂਗੀ, ਕੋਰਾ ਹੋ ਜੂਗੀ। ਕੀ ਕਹਿਣਾ ਚਾਹੋਗੇ?
ਨਹੀਂ ਜੀ, ਨਹੀਂ, ਪਾਣੀ ਲਾਉਣ ਨਾਲ ਆਪਣਾ ਠੰਡ ਨਹੀਂ ਮਾਰਦੀ ਹੈਗੀ ਜੀ। ਜਦੋਂ ਆਪਾਂ ਪਾਣੀ ਲਾਉਂਦੇ ਹਾਂ ਤਾਂ ਆਪਣਾ ਜਿਹੜਾ ਇਵੈਪੋਰੇਸ਼ਨ ਹੁੰਦੀ ਆ, ਉਹਦੇ ਨਾਲ ਕੀ ਆ, ਆਪਣਾ ਫਸਲਾਂ ਦਾ ਤਾਪਮਾਨ ਥੋੜ੍ਹਾ ਵੱਧ ਜਾਂਦਾ ਨੋਰਮਲ ਦੇ ਨਾਲ, ਜਿਹੜਾ ਕਿ ਆ ਆਪਣਾ ਘੱਟ ਤੋਂ ਘੱਟ ਤਾਪਮਾਨ ਜਦੋਂ 3 ਤੋਂ 4 ਡਿਗਰੀ ਸੈਲਸੀਅਸ ਦਾ ਫਰਕ ਹੁੰਦਾ ਉਹਦਾ ਆਪਣੀ ਜ਼ਮੀਨ ਦੇ ਤਾਪਮਾਨ ਦੇ ਨਾਲ। ਜਦੋਂ ਆਪਾਂ ਫਸਲਾਂ ਨੂੰ ਪਾਣੀ ਦਿੰਦੇ ਹਾਂ ਤਾਂ ਉਹ ਤਾਪਮਾਨ ਵੱਧਦਾ ਹੈ, ਨਾ ਕਿ ਉਹ ਠੰਡਕ ਵਾਲਾ ਮਹਿਸੂਸ ਹੁੰਦਾ।
ਇਹਦਾ ਮਤਲਬ ਕਿ ਪਾਣੀ ਲਾਉਣਾ ਚਾਹੀਦਾ ਜਿੱਥੇ ਵੀ ਕੋਰੇ ਦੀ ਸੰਭਾਵਨਾ ਹੋਵੇ,
ਪਾਣੀ ਲਾਉਣਾ ਚਾਹੀਦਾ, ਪਰ ਪਾਣੀ ਹਲਕਾ ਲਾਉਣਾ ਚਾਹੀਦਾ,
ਭਰ ਕੇ ਨਹੀਂ ਲਾਉਣਾ।
ਭਰ ਕੇ ਨਹੀਂ ਲਾਉਣਾ। ਹਾਂਜੀ।
ਮੇਰਾ ਨਾਂ ਗੁਰਨੈਬ ਸਿੰਘ ਹੈ ਜੀ।
ਗੁਰਨੈਲ ਸਿੰਘ, ਜਿਹੜਾ ਮੌਸਮ ਬੜਾ ਖਰਾਬ ਚੱਲ ਰਿਹਾ ਹੈਗਾ, ਠੰਡ ਬੜੀ ਹੈ, ਤੇ ਫਸਲ ਨੂੰ ਕਿੰਨਾ ਕੁ ਫਾਇਦਾ ਹੈ?
ਫਸਲ ਨੂੰ ਜੀ ਜਿਹੜੀ ਹੈਗੀ ਹੈ ਕਣਕ, ਆਪਣੀ ਕਣਕ ਦੀ ਫਸਲ ਹੈ, ਇਹਦੇ ਵਾਸਤੇ ਤਾਂ ਲਾਹੇਵੰਦ ਹੀ ਆ। ਜਿਹੜਾ ਹੈਗਾ ਆਲੂ ਤੇ ਸਰੋਂ, ਇਹਦਾ ਨੁਕਸਾਨ ਹੈ ਕੋਰੇ ਦਾ ਬਹੁਤ ਜ਼ਿਆਦਾ ਹੈਗਾ।
ਕੀ ਨੁਕਸਾਨ?
ਨੁਕਸਾਨ ਇਹਦੇ ਨਾਲ ਆਲੂ ਮਰ ਜਾਂਦੇ ਆ, ਰੋਜ਼ ਪਾਣੀ ਛੱਡਣਾ ਪੈਂਦਾ ਗਾ ਆਲੂਆਂ 'ਚ। ਸਰੋਂ ਦੀ ਫਸਲ ਨੂੰ ਤਾਂ ਜਮਾਂ ਹੀ ਮਾਰ ਦਿੰਦਾ ਹੈ, ਹਰੇਕ ਚੀਜ਼ ਨੂੰ ਪਾਣੀ ਲਾਉਣਾ ਪੈਂਦਾ। ਫਿਰ ਕਣਕ ਵਾਸਤੇ ਕੋਈ ਨਹੀਂ, ਜੇ ਅੱਜ ਕੱਲ੍ਹ ਹੁਣ ਮੀਂਹ ਪੈਂਦਾ ਤਾਂ ਸਾਰੀਆਂ ਫਸਲਾਂ ਵਾਸਤੇ ਲਾਹੇਵੰਦ ਆ।
ਜੇ ਧੁੰਦ ਪੈਂਦਾ, ਧੁੰਦ ਨਾਲ ਕਿੰਨਾ ਕੁ ਫਰਕ?
ਧੁੰਦ ਨੂੰ ਵੀ, ਧੁੰਦ ਨਾਲ ਤਾਂ ਫਸਲ ਬਣਦੀ ਹੈ ਜੀ। ਜੇ ਮੀਂਹ ਪਊਗਾ ਤਾਂ ਧੁੰਦ ਤਾਂ ਫੇਰ ਹੀ ਪਊ, ਫਿਰ ਉਹ ਧੁੰਦ ਨਾਲ ਤਾਂ ਫਸਲ ਸਮਾਂ ਵਧੀਆ ਬਣਦੀ।
ਪਿਛਲੇ ਸਮੇਂ ਨਾਲੋਂ ਵੀ ਹੁਣ ਵੀ ਧੁੰਦ ਜਾਂ ਠੰਡ ਦੀ ਗੱਲ ਕਰ ਰਹੇ, ਘੱਟ ਨਹੀਂ ਪੈ ਰਹੀ ਪਹਿਲਾਂ?
ਹੁਣ ਘੱਟ ਪੈ ਰਹੀ ਹੈ ਜੀ। ਅੱਗੇ ਇਸ ਟਾਈਮ ਧੁੰਦ ਪੈਂਦੀ ਹੁੰਦੀ ਸੀ, ਐਤਕੀ ਹੁਣ ਮੀਂਹ ਨਹੀਂ ਪਿਆ ਤਾਂ ਧੁੰਦ ਨਹੀਂ ਪੈ ਰਹੀ।
ਫਸਲ ਦਾ ਕੀ ਫਿਰ ਰਹਿ ਗਿਆ ਹੁਣ ਤੱਕ ਧਿਆਨ, ਕੀ ਬੋਲ ਰਹੀ ਹੈ ਫਸਲ ਵੀ ਜੋ ਧੁੱਪ ਵੀ ਨਹੀਂ ਪੈ ਰਹੀ, ਮੀਂਹ ਵੀ ਨਹੀਂ ਪੈ ਰਿਹਾ?
ਨਹੀਂ, ਫਸਲ ਦਾ ਹਜੇ ਤੱਕ ਤਾਂ ਇੰਨਾ ਕੋਈ ਜ਼ਿਆਦਾ ਕੋਰਾ ਵੀ ਹੈ ਨਹੀਂ, ਇੰਨਾ ਕੋਈ ਜ਼ਿਆਦਾ ਨੁਕਸਾਨ ਵੀ ਹੈ ਨਹੀਂ, ਕੋਈ ਬਾਹਲਾ ਕੋਰਾ ਨਹੀਂ ਨਾ ਪੈਂਦਾ ਹਜੇ।
ਤੇ ਝਾੜ ਤੇ ਵੀ ਫਰਕ ਪੈਂਦਾ?
ਨਹੀਂ ਪੈਂਦਾ ਜੀ, ਹਜੇ ਤਾਂ ਕੋਰਾ ਥੋੜਾ ਪੈਂਦਾ ਕਿ ਧੁੱਪ ਨਿਕਲੇ ਆਉਂਦੇ, ਮੌਸਮ ਸਾਫ਼ ਹੈ। ਜੇ ਧੁੰਦ 'ਚ ਕੋਰਾ ਪਵੇ ਤਾਂ ਉਹ ਨੁਕਸਾਨ ਕਰਦਾ। ਹੁਣ ਤਾਂ 2 ਘੰਟੇ ਕੋਰਾ ਪੈਂਦਾ ਤਾਂ ਨਾਲ ਦੇ ਤਾਂ ਸੁਬਾਹ ਧੁੱਪ ਨਿਕਲੇ ਆਉਂਦੇ, ਉਹ ਖੁਰ ਜਾਂਦਾ ਨਾਲ ਦੀ ਨਾਲ। ਇਹ ਕੋਈ ਫਸਲ ਦਾ ਐਡਾ ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਹਜੇ, ਤੇ ਜੇ ਜ਼ਿਆਦਾ ਪੈਣ ਲੱਗ ਗਿਆ ਤਾਂ ਨੁਕਸਾਨ ਹੋ ਵੀ ਸਕਦਾ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।